ਹਾਂਜੀ ਦੋਸਤੋ, ਗੁੱਡ ਮਾਰਨਿੰਗ ਐਵਰੀਬਾਡੀ। ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਅੰਜੀਰ ਬਾਰੇ। ਅੰਜੀਰ ਦੀਆਂ ਤਿੰਨ ਚਾਰ ਕਿਸਮਾਂ ਹੁੰਦੀਆਂ, ਜਿਵੇਂ brown Turkey, black fig, yellow fig, diamond fig। ਆਪਣੇ ਫਾਰਮ ਹਾਊਸ ਤੇ ਬਰਾਊਨ ਟਰਕੀ ਤੇ ਯੈਲੋ ਫਿਗ ਲੱਗੀਆਂ, ਜੋ ਕਿ ਪੰਜਾਬ ਵਿੱਚ ਕਾਮਯਾਬ ਹੁੰਦੀਆਂ। ਇਹ ਰੇਤਲੇ ਇਲਾਕੇ ਵਿੱਚ ਘੱਟ ਪਾਣੀ ਨਾਲ ਵੀ ਹੋ ਜਾਂਦੀ ਹੈ ਅੰਜੀਰ। ਅੰਜੀਰ ਨੂੰ ਡਰਾਈ ਫਰੂਟ ਦੇ ਤੌਰ ਤੇ ਵੀ ਤੇ ਸਿੱਧੇ ਤੌਰ ਤੇ ਵੀ ਖਾਧਾ ਖਾਇਆ ਜਾਂਦਾ ਹੈ। ਅੰਜੀਰ ਇੱਕ ਅਜਿਹਾ ਫਰੂਟ ਹੈ ਜਿਸ ਵਿੱਚ ਵਿਟਾਮਿਨ ਅਤੇ ਲਗਭਗ ਸਾਰੇ ਖਣਿਜ ਪਦਾਰਥ ਭਰਪੂਰ ਮਾਤਰਾ ਵਿੱਚ ਹੁੰਦੇ ਆ। ਅੰਜੀਰ ਇੱਕ ਜਾਂ ਦੋ ਪੀਸ ਹੀ ਖਾਣੇ ਚਾਹੀਦੇ ਆ ਅੰਜੀਰ ਦੇ ਦਿਨ ਵਿੱਚ ਦੀ। ਸਾਡੇ ਸਰੀਰ ਦੇ ਸਾਰੇ ਸਿਸਟਮ, ਜਿਵੇਂ nervous system, respiratory system, digestive system, skeleton system, ਇਹ ਲਗਭਗ ਸਾਰਿਆਂ ਨੂੰ ਮਜ਼ਬੂਤ ਕਰਦਾ ਹੈ। ਸਾਡੇ ਸਰੀਰ ਦੀਆਂ ਸਾਰੀਆਂ ਸਰੀਰਕ ਕਮਜ਼ੋਰੀਆਂ ਨੂੰ ਦੂਰ ਕਰਦਾ ਹੈ। ਤੇ ਜੇਕਰ ਦੋਸਤੋ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਸ਼ੇਅਰ ਵਾਲਾ ਬਟਨ ਵੀ ਜ਼ਰੂਰ ਨੱਪਿਓ। ਧੰਨਵਾਦ ਜੀ।